Live Bharat ਦੇ ਦਰਸ਼ਕਾਂ ਲਈ ਆਪਾਂ ਫੇਰ ਅੱਜ ਹਾਜ਼ਰ ਹੋਏ ਹਾਂ ਸਾਡੇ ਖਾਸ ਮਹਿਮਾਨ ਪੰਡਿਤ ਚੰਦਰ ਪ੍ਰਕਾਸ਼ ਜੇਤਲੀ ਜੀ ਨਾਲ, ਜਿਹੜੇ ਅਕਸਰ ਹੀ ਭਵਿੱਖਬਾਣੀਆਂ ਕਰਦੇ ਤੇ ਇਹਨਾਂ ਦੀ ਭਵਿੱਖਬਾਣੀਆਂ ਅਖਬਾਰਾਂ ਦੀ ਹੈਡਲਾਈਨ ਬਣ ਜਾਂਦੀਆਂ ਹਨ। ਤੇ ਇਹਨਾਂ ਦੀ ਭਵਿੱਖਬਾਣੀ ਖਾਸ ਕਰ ਉਸੇ ਮੌਕੇ ਤੇ ਹੁੰਦੀ ਹੈ ਜਦੋਂ ਪੋਲੀਟੀਕਲ ਪਾਰਟੀਆਂ ਦੋ ਆਪਸ ਚ ਲੜ ਰਹੀਆਂ ਹੁੰਦੀਆਂ ਤੇ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਦੱਸ ਦਿੰਦੇ ਹਨ ਕਿਹੜੀ ਪਾਰਟੀ ਜਿੱਤੇਗੀ, ਕਿਹੜੀ ਹਾਰੇਗੀ। ਨਾ ਤੇ ਕਿ ਇੰਡੀਆ ਦੀ ਗੱਲ ਕਰੀਏ, ਇੰਟਰਨੈਸ਼ਨਲ ਲੈਵਲ ਤੇ ਵੀ ਇਹਨਾਂ ਨੇ ਭਵਿੱਖਬਾਣੀ ਕੀਤੀ ਹੈ। ਇਸ ਤੋਂ ਪਹਿਲਾਂ ਹਿਲੇਰੀ ਕਲਿੰਟਨ ਦੀ ਵੀ ਭਵਿੱਖਬਾਣੀ ਕੀਤੀ ਸੀ। ਇੰਡੀਆ ਦੀ ਗੱਲ ਕਰੀਏ ਤੇ narendra modi ਦੀ ਭਵਿੱਖਬਾਣੀ ਕੀਤੀ ਸੀ, ਅਰਵਿੰਦ ਕੇਜਰੀਵਾਲ ਦੀ ਵੀ ਭਵਿੱਖਬਾਣੀ ਕੀਤੀ ਸੀ ਤੇ ਨਾਲ ਨਾਲ ਹੋਰ ਵੀ ਕਈ ਭਵਿੱਖਬਾਣੀਆਂ ਕੀਤੀਆਂ। ਜੇ ਅੰਮ੍ਰਿਤਸਰ ਦੀ ਗੱਲ ਕੀਤੀ, ਕੁੰਵਰ ਵਿਜੇ ਪ੍ਰਤਾਪ ਸਿੰਘ, ਗੁਰਜੀਤ ਸਿੰਘ ਔਜਲਾ, ਅਹ ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ, ਕਈ ਵਧੇਰੀਆਂ ਇਹਨਾਂ ਨੇ ਭਵਿੱਖਬਾਣੀਆਂ ਕੀਤੀਆਂ ਜੋ ਕਿ ਸੱਚ ਸਾਬਿਤ ਹੋਈਆਂ। ਤੇ ਅੱਜ ਫਿਰ ਇਹਨਾਂ ਨੂੰ ਨਾਲ ਲੈ ਕੇ ਆਏ ਹਾਂ, ਇਹ ਸਾਡੇ ਰੂਬਰੂ ਹੋਇਆ, ਇੱਕ ਹੋਰ ਨਵੀਂ ਭਵਿੱਖਬਾਣੀ ਕਰਨ ਲੱਗੇ ਹੈ ਜਿਹਦੀ ਦੁਨੀਆ ਦੀ ਨਜ਼ਰ ਜਿਹਦੇ ਤੇ ਟਿਕੀ ਹੋਈ ਹੈ। ਇੱਕ ਬਹੁਤ ਵੱਡਾ ਇੱਕ ਮ- ਮਹਾ ਇਲੈਕਸ਼ਨ ਜਿਹਨੂੰ ਕਿਹਾ ਜਾਏਗਾ ਉਹ ਹੋ ਰਿਹਾ, ਉਹਦੇ ਤੇ ਦੁਨੀਆ ਦੀ ਅੱਖਾਂ ਟਿਕੀਆਂ ਹੋਈਆਂ ਹਨ ਤੇ ਅੱਜ ਦੇ ਸਮੇਂ ਦੇ ਵਿੱਚ ਕੌਣ ਜਿੱਤਦਾ ਉਹਦੀ ਭਵਿੱਖਬਾਣੀ ਲੈ ਕੇ ਸਾਡੇ ਹਾਜ਼ਰ ਹੋਏ ਹਨ। ਤੇ ਚੰਦਰ ਪ੍ਰਕਾਸ਼ ਜੀ, ਸਵਾਗਤ ਤੁਹਾਡਾ Live Bharat ਤੇ। ਤੁਸੀਂ ਅਕਸਰ ਹੀ ਇਸ ਤਰ੍ਹਾਂ ਦੀ ਨਵੀਂ ਨਵੀਂ ਭਵਿੱਖਬਾਣੀ ਲੈ ਕੇ ਆ ਜਾਂਦੇ ਹੋ, ਰਿਜ਼ਲਟ ਆਉਣ ਤੋਂ ਪਹਿਲਾਂ ਹੀ ਤੁਸੀਂ ਡਿਕਲੇਅਰ ਕਰ ਦਿੰਦੇ ਹੋ ਕਿਹੜਾ ਕੈਂਡੀਡੇਟ ਜਿੱਤ ਰਿਹਾ। ਤੇ ਤੁਹਾਡੇ ਕੋਲ ਕੈਂਡੀਡੇਟ ਵੀ ਕਦੇ ਵਿਜ਼ਿਟ ਕਰਕੇ ਆਉਂਦੇ ਆ thank you ਕਰਨ ਲਈ?
ਕਦੀ ਅੱਜ ਤੱਕ ਤਾਂ ਕੋਈ ਨਹੀਂ ਆਇਆ, ਨਾ ਮੈਨੂੰ ਕੋਈ ਇੱਛਾ ਹੈ। ਸਿੱਧੀ ਜਿਹੀ ਗੱਲ, ਮੈਂ ਤੇ ਆਪਣਾ ਸ਼ੌਂਕ ਹੈ, ਮੈਂ ਸ਼ੌਂਕ ਪੂਰਾ ਕਰਨਾ, ਬਸ ਖਤਮ ਗੱਲ। ਅਮਰੀਕਾ ਦਾ
ਫਿਰ ਵੀ ਤੁਸੀਂ ਅੱਜ ਦਰਸ਼ਕਾਂ ਨੂੰ ਦੱਸੋ ਕਿੰਨਾ ਕਿੰਨਾ ਦੀ ਭਵਿੱਖਬਾਣੀ ਤੁਸੀਂ ਕੀਤੀ ਜਿਹੜੀ ਸੱਚ ਸਾਬਿਤ ਹੋਈ ਹੈ?
ਮੈਂ ਜੀ ਵੀ ਸਭ ਤੋਂ ਪਹਿਲੇ ਆਪਣੀ ਭਵਿੱਖਬਾਣੀ ਕੀਤੀ ਸੀ ਨਿਤੀਸ਼ ਕੁਮਾਰ ਦੀ, ਬਿਹਾਰ ਦੇ ਦੋ ਹਜ਼ਾਰ ਪੰਦਰਾਂ 'ਚ।
ਦੋ ਹਜ਼ਾਰ ਪੰਦਰਾਂ ਦੇ।
ਹਾਂ, ਮੈਂ ਕਿਹਾ ਸੀ ਇਹਨੂੰ ਇਹ ਇਹ ਮੁੱਖ ਮੰਤਰੀ ਬਣੇਗਾ, ਇਹਨੂੰ ਰੱਬ ਵੀ ਨਹੀਂ ਰੋਕ ਸਕਦਾ ਮੁੱਖ ਮੰਤਰੀ ਨਾ ਬਣੇ। ਜਦਕਿ ਉਸ ਟਾਈਮ ਬੀਜੇਪੀ ਦਾ ਬੜਾ ਜ਼ੋਰ ਚੱਲਦਾ ਪਿਆ ਸੀ, ਲੇਕਿਨ ਉਹ ਹੀ ਹੋਇਆ, ਉਹ ਜਿੱਤਿਆ, ਬਣਿਆ। ਖੈਰ ਬਾਕੀ ਦੇ ਗੱਲਾਂ ਬਾਅਦ ਦੀਆਂ, ਕੀ ਕਰਦਾ ਕੀ ਨਹੀਂ ਕਰਦਾ, ਮਤਲਬ ਬਣ ਗਿਆ। ਉਹਦੇ ਬਾਅਦ ਮੈਂ ਕੀਤੀ ਸੀ ਅਮਰੀਕਾ ਦੇ ਹਿਲਰੀ ਕਲਿੰਟਨ ਦਾ ਪ੍ਰੈਜ਼ੀਡੈਂਟ ਦਾ ਇਲੈਕਸ਼ਨ ਸੀ। ਮੈਨੂੰ ਕਿਸੇ ਨੇ ਪੁੱਛਿਆ ਕਿ ਇਹ ਕਲਿੰਟਨ ਜਿੱਤੇਗੀ ਕਿ ਹਾਰੇਗੀ? ਮੈਂ ਕਿਹਾ ਕਲਿੰ- ਮੈਂ ਆਪਣੀ ਕੈਲਕੂਲੇਸ਼ਨ ਕੀਤੀ, ਦੱਸਿਆ ਉਹਨੂੰ, ਮੈਂ ਕਿਹਾ ਵੀ ਕਲਿੰਟਨ ਹਾਰੇਗੀ।
ਹਾਰੇਗੀ। ਸੋ ਹਾਰ ਗਏ।
ਕਹਿੰਦੇ ਜੀ ਇਹ ਹੋ ਹੀ ਨਹੀਂ ਸਕਦਾ। ਔਰ ਮਤਲਬ ਕਹਿੰਦੇ ਉਹ ਜੇ ਕਾਊਂਟਿੰਗ ਹੋਣ ਤੱਕ ਪਹਿਲੇ ਤੱਕ ਹੋਏ, ਕਹਿੰਦੇ ਜੀ ਜਿੱਤੇਗੀ ਉਹ, ਲੇਕਿਨ ਜਦੋਂ ਕਾਊਂਟਿੰਗ ਹੋਈ ਹਾਰ ਗਏ।
ਹਾਰ ਗਏ।
ਫਿਰ ਟਰੰਪ ਦਾ ਬੋਲਿਆ ਮੈਨੂੰ ਕਿ ਟਰੰਪ ਜਿੱਤੇਗਾ ਕਿ ਹਾਰੇਗਾ। ਮੈਂ ਕੀਤੀ ਕੈਲਕੂਲੇਸ਼ਨ ਤੇ ਟਰੰਪ, ਮੈਂ ਕਿਹਾ ਟਰੰਪ ਹਾਰੇਗਾ।
ਤੇ ਟਰੰਪ ਹਾਰ ਗਿਆ।
ਟਰੰਪ ਟਰੰਪ ਹਾਰ ਗਿਆ। ਕੈਲਕੂਲੇਸ਼ਨ ਹੈ, ਕਈ ਵਾਰੀ ਗਲਤੀ ਵੀ ਹੋ ਸਕਦੀ ਹੈ। ਫਿਰ ਉਹਦੇ ਬਾਅਦ ਮੈਂ ਅ, ਅ, ਅਮਰਿੰਦਰ ਸਿੰਘ ਪੰਜਾਬ ਦਾ, ਇਹਦੀ ਮੈਂ ਕੀਤੀ ਭਵਿੱਖਬਾਣੀ।
ਹਾਂਜੀ।
ਮੈਂ ਕਿਹਾ ਕਾਂਗਰਸ ਸਭ ਤੋਂ ਵੱਡੀ ਪਾਰਟੀ ਬਣ ਕੇ ਆਏਗੀ ਹੈ, ਦੋ ਹਜ਼ਾਰ ਸਤਾਰਾਂ ਚ ਹੈ, ਸਤਾਰਾਂ ਚ ਸੀ ਉਹ ਕੀਤੀ, ਉਹ ਬਣ ਕੇ ਆਏ ਤੇ ਮੈਂ ਕਿਹਾ ਅਮਰਿੰਦਰ ਸਿੰਘ ਬਣੇਗਾ ਮੁੱਖ ਮੰਤਰੀ, ਉਹ ਬਣਿਆ।
ਹਾਂਜੀ।
ਫਿਰ ਉਹਦੇ ਬਾਅਦ ਆਪਣਾ ਕਈ ਕੀਤੀ ਹੈ। ਪਿੱਛੇ ਇਹ ਦੋ ਹਜ਼ਾਰ ਬਾਈ ਚ ਇਮਰਾਨ ਖਾਨ ਦੀ ਕੀਤੀ ਸੀ।
ਇਮਰਾਨ ਖਾਨ ਦੀ ਵੀ ਕੀਤੀ ਸੀ।
ਇਮਰਾਨ ਖਾਨ ਵੀ ਆਪਣੀ ਜ਼ਿੰਦਗੀ ਵੀ ਦੁਬਾਰਾ ਪ੍ਰਧਾਨ ਮੰਤਰੀ ਪਾਕਿਸਤਾਨ ਦਾ ਨਹੀਂ ਬਣੇਗਾ। ਉਹ ਤੁਹਾਡੇ ਸਾਹਮਣੇ ਹੀ ਹਾਲ ਹੈ ਉਹਦਾ।
ਨਹੀਂ ਬਣੇਗਾ। ਹਾਂਜੀ।
ਤੇ ਉਹਦੇ ਬਾਅਦ ਆਪਣਾ ਇਹ ਆਮ ਆਦਮੀ ਪਾਰਟੀ ਵੀ ਮੈਂ ਕੀਤੀ ਸੀ, ਇਹ ਸਭ ਤੋਂ ਵੱਡੀ ਪਾਰਟੀ ਬਣੇਗੀ ਪੰਜਾਬ।
ਹਾਂਜੀ। ਜੀ ਬਿਲਕੁਲ।
ਉਹ ਬਣ ਗਈ ਕਿ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਜਿੱਤੇਗਾ।
ਹਾਂਜੀ।
ਜਿੱਤ ਗਿਆ।
ਹਾਂਜੀ।
ਨਵਜੋਤ ਸਿੰਘ ਸਿੱਧੂ, ਉਹ ਮੈਂ ਕਿਹਾ ਸੀ ਹਾਰੇਗਾ, ਜਾਂ ਕੋਈ ਖਾਬ ਚ ਨਹੀਂ ਸੋਚ ਸਕਦਾ।
ਹਾਂਜੀ। ਹਾਰੇਗਾ। ਬਿਲਕੁਲ।
ਉਹ ਹਾਰ ਗਿਆ।
ਹਾਂਜੀ।
ਰਾਜਕੁਮਾਰ ਵੇਰਕਾ ਅੰਮ੍ਰਿਤਸਰ ਤੋਂ ਹਾਰ ਗਿਆ।
ਹਾਂਜੀ। ਹਾਂਜੀ।
ਮਤਲਬ ਏਦਾਂ ਹੀ ਹੈ। ਮਤਲਬ ਇਹ ਹੁਣ ਜਿਹੜੀ ਇਹ- ਇਹ ਕੀਤੀਆਂ ਸੀ, ਹੋਰ ਵੀ ਕਈ ਹੈਗੀਆਂ। ਹੁਣ ਮੈਂ ਬੰਗਾਲ ਬੰਗਾਲ ਦੀ ਮਮਤਾ ਬਨਰਜੀ ਦੀ ਕੀਤੀ ਸੀ।
ਹਾਂਜੀ।
ਹੈ ਵੀ ਇਹ ਬਣੇਗੀ, ਮੁੱਖ ਮੰਤਰੀ ਦੁਬਾਰਾ ਬਣੇਗੀ। ਇਹ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਤਾ ਨਹੀਂ ਕਿੰਨੇ ਵਜੇ ਇਹ ਜਦੋਂ ਇਲੈਕਸ਼ਨ ਹੋਏ ਸੀ ਪੰਜ ਸਾਲ ਪਹਿਲੇ, ਇਹਦੇ ਛੱਤੀਸਗੜ੍ਹ, ਰਾਜਸਥਾਨ, ਮੱਧ ਪ੍ਰਦੇਸ਼ ਦੇ, ਮੈਂ ਕਿਹਾ ਜੇ ਬੀਜੇਪੀ ਨੂੰ ਬਹੁਮਤ ਨਹੀਂ ਮਿਲੇਗਾ, ਤੇ ਨਹੀਂ ਮਿਲਿਆ ਸੀ।
ਹਾਂਜੀ। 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 ਜੀ ਬਿਲਕੁਲ। ਇਸ ਵਾਰੀ ਵੀ ਤੁਸੀਂ ਬੀਜੇਪੀ ਦੀ ਇੱਕ ਭਵਿੱਖਬਾਣੀ ਕੀਤੀ ਸੀ।
ਕਿਹਦੀ?
ਐਮਪੀ ਇਲੈਕਸ਼ਨ ਜਦੋਂ ਹੋ ਰਹੇ ਸੀ, ਉਦੋਂ ਤੁਸੀਂ ਭਵਿੱਖਬਾਣੀ ਕੀਤੀ ਸੀ Live Bharat ਤੇ ਕਿ ਗੁਰਜੀਤ ਸਿੰਘ ਔਜਲਾ ਜਿੱਤਣਗੇ ਅੰਮ੍ਰਿਤਸਰ ਤੋਂ।
ਅ- ਆਹੋ।
ਤੇ ਬੀਜੇਪੀ ਦੀ ਸੈਂਟਰ ਦੀ ਵੀ ਭਵਿੱਖਬਾਣੀ ਕੀਤੀ ਸੀ ਤੁਸੀਂ।
ਆਹੋ, ਮੈਂ ਦੱਸ ਉਹ ਬੋਲਣ ਲੱਗਾ ਮੈਂ। ਫਿਰ ਅੰਮ੍ਰਿਤਸਰ ਦੇ ਵਿੱਚ ਇਹ ਜਿਹੜਾ ਹੁਣ ਜਿਹੜਾ ਚੁਣਾਵ ਹੋਏ ਨੇ ਦੋ ਹਜ਼ਾਰ ਚੌਵੀ ਚ, ਦੁਨੀਆ ਨੇ ਕਿਹਾ ਵੀ ਮੋਦੀ ਚਾਰ ਸੌ ਸੀਟਾਂ ਲਈ ਆਏਗਾ।
ਹਾਂਜੀ।
ਮੈਨੂੰ ਕਿਸੇ ਨੇ ਪੁੱਛਿਆ, ਦੱਸੋ ਜੀ, ਮੈਂ ਕੀਤੀ ਕੈਲਕੂਲੇਸ਼ਨ, ਮੈਂ ਕਿਹਾ ਵੀ ਮੋਦੀ ਦਾ ਸਮੇਂ ਜਿਹੜਾ ਹੈ ਇਹ ਅਨੁਕੂਲ ਨਹੀਂ ਹੈਗਾ, ਮਤਲਬ ਚਾਰ ਸੌ ਸੀਟਾਂ ਨੂੰ ਰੱਬ ਹੀ ਜਾਣਦਾ, ਫਿਰ ਮੇਰੇ ਹਿਸਾਬ ਨਾਲ ਉਹਦਾ ਸਮੇਂ ਅਨੁਕੂਲ ਨਹੀਂ ਹੈ। ਤੇ ਉਹੋ ਹੀ ਹੋਇਆ, ਦੁਨੀਆ ਨੇ ਕਿਹਾ ਚਾਰ ਸੌ ਆਉਣਗੀਆਂ, ਉਹ ਤੁਹਾਡੇ ਸਾਹਮਣੇ ਹੀ ਹੈ ਕਿੰਨੀਆਂ ਆਈਆਂ।
ਜੀ ਬਿਲਕੁਲ।
ਗੁਰਜੀ
ਬੀਜੇਪੀ ਤੋਂ ਐਨਡੀਏ ਹੋ ਗਈ।
ਬੀਜੇਪੀ ਨਹੀਂ ਆਪਣੀ ਮੈਜੋਰਟੀ ਲਿਜਾ ਸਕਦੀ।
ਹਾਂਜੀ।
ਚਾਰ ਸੌ ਤਾਂ ਬਹੁਤ ਵੱਡੀ ਗੱਲ ਹੋਈ।
ਬੀਜੇਪੀ ਤੋਂ ਐਨਡੀਏ ਹੋ ਗਈ।
ਹਾਂ, ਫਿਰ ਉਹਦੇ ਬਾਅਦ ਆਪਣਾ ਅੰਮ੍ਰਿਤਸਰ ਦੇ ਗੁਰਜੀਤ ਸਿੰਘ ਔਜਲਾ ਦਾ ਕਿਸੇ ਨੇ ਮੈਨੂੰ ਪੁੱਛਿਆ ਸੀ, ਮੈਂ ਕਿਹਾ ਫਿਰ ਤੁਸੀਂ ਉਹ ਪੁੱਛਿਆ ਸੀ ਮਹਾਰਾਜ ਧਿਆਨ ਉਹ ਫਿਰ ਤੁਸੀਂ ਕਿਹਾ, ਮੈਂ ਦੱਸ ਦੱਸੋ, ਮੈਂ ਦੱਸ ਦਿੱਤਾ ਜਿੱਤੇਗਾ ਵੀ ਕੋਈ ਗੱਲ ਹੀ ਨਹੀਂ ਗੀ, ਉਹ ਤੁਹਾਡੇ ਸਾਹਮਣੇ ਜਿੱਤ ਗਏ।
ਹਾਂਜੀ ਹਾਂਜੀ। ਜੀ ਬਿਲਕੁਲ।
ਬਾਕੀ ਹੁਣ ਮੈਂ ਕੱਢੀ ਹੈ ਅਮਰੀਕਾ ਦੇ ਚੁਣਾਵ ਜਿਹੜੇ ਰਾਸ਼ਟਰਪਤੀ ਦੇ ਹੋ ਰਹੇ ਨੇ, ਉਹ 'ਚ ਮੇਰੇ ਕਿਸੇ ਮਿੱਤਰ ਨੇ ਪੁੱਛਿਆ ਸੀ ਮੈਨੂੰ ਕਿ ਵੀ ਦੱਸੋ ਕੀ ਹੋ ਰਿਹਾ। ਮੈਂ ਉਹਨੂੰ ਕਿਹਾ ਬਈ ਜਿਹੜਾ ਕਮਲਾ ਹੈਰਿਸ ਹੈ ਉਹ ਜਿੱਤੇਗੀ।
ਅੱਛਾ ਜੀ।
ਹਾਂ, ਅਮਰੀਕਾ ਦੇ ਵਿੱਚ ਮੈਂ ਉਹਦਾ ਇਹ ਡਾਟਾ ਬਣਾਇਆ ਪੂਰਾ, ਕੱਢਿਆ ਹੈਂ।
ਹਾਂਜੀ।
ਇਹਦੇ ਲਾਭ ਲਗਨ ਦਾ ਮਾਲਿਕ, ਸਰੀਰ ਦਾ ਮਾਲਿਕ ਲਾਭ ਸਥਾਨ 'ਚ ਬੈਠਾ ਹੈ, ਸ਼ੁੱਕਰ ਨਾਲ ਹੈ, ਸ਼ੁੱਕਰ ਔਰ ਬੁੱਧ ਦਾ ਯੋਗ ਹੋ ਜਾਏ ਤੇ ਇਹ ਇੱਕ ਯੋਗ ਕਾਰਕ ਹੋ ਜਾਂਦਾ, ਰਾਜ ਯੋਗ ਕਾਰਕ ਹੋ ਜਾਂਦਾ। ਇਹ ਪਿੱਛੇ ਲਾਭ 'ਚ ਬੈਠਣ ਨਾਲ ਲਾਭ ਹੋਏਗਾ, ਮਤਲਬ ਫਾਇਦਾ ਹੋਏਗਾ, ਜਿੱਤੇਗੀ ਮੇਰੀ ਕੈਲਕੂਲੇਸ਼ਨ ਦੇ ਮੁਤਾਬਕ। ਅੱਗੇ ਰੱਬ ਜਾਣਦਾ ਫਿਰ।
ਯਾਨੀ ਕਿ ਇਸ ਵੇਲੇ ਕਮਲਾ ਹਿਲਰੀ ਉਹ
ਜਿੱਤ ਕਮਲਾ ਕਮਲਾ ਹੈਰਿਸ।
ਹੈਰਿਸ, ਕਮਲਾ ਹੈਰਿਸ ਉਹ ਜਿੱਤ ਰਹੇ ਜੀ।
ਹੈਰਿਸ ਜਿੱਤੇਗੀ। ਜਿੱਤੇਗੀ, ਪੱਕਾ ਪੱਕਾ ਜਿੱਤੇਗੀ।
ਤੇ ਤੁਹਾਡੀ ਭਵਿੱਖਬਾਣੀ ਦੇ ਅਕੋਰਡਿੰਗ
ਨਹੀਂ, ਜੋ ਭਵਿੱਖਬਾਣੀ ਜਿਹੜੀ ਮੈਂ ਕੀਤੀ ਹੈ ਔਰ ਜਿਹਨੇ ਕਿਸੇ ਨੇ ਪੁੱਛਿਆ, ਉਹ ਹਿਸਾਬ ਨਾਲ ਮੈਂ ਪ੍ਰਸ਼ਨ ਕੁੰਡਲੀ ਬਣਾਈ ਸੀ।
ਜੀ।
ਉਹ ਟਾਈਮ ਦੇ ਮੁਤਾਬਕ ਹੈਂ, ਉਹ ਕੁੰਡਲੀ ਦੇ ਵਿੱਚ ਕੰਨਿਆ ਲਗਨ ਆਇਆ। ਕੰਨਿਆ ਲਗਨ ਦਾ ਮਾਲਿਕ ਬੁੱਧ, ਬੁੱਧ ਲਾਭ ਸਥਾਨ 'ਚ ਬੈਠਾ ਹੋਇਆ ਹੈ। ਸ਼ੁੱਕਰ ਭਾਗੇਸ਼ ਦਾ ਮਾਲਿਕ ਬੁੱਧ ਦੇ ਨਾਲ ਬੈਠਾ ਹੈ। ਸ਼ੁੱਕਰ ਔਰ ਬੁੱਧ ਇਹ ਦੋਨੇ ਰਾਜ ਯੋਗ ਕਾਰਕ ਹੋ ਜਾਂਦੇ ਨੇ, ਕਿੱਥੇ ਇਹਨਾਂ ਦਾ ਸੰਬੰਧ ਹੋ ਜਾਵੇ। ਫਿਰ ਬੁੱਧ ਉੱਚ ਦਾ ਹੈ, ਲਗਨ ਦਾ ਮਾਲਿਕ ਉੱਚ ਦਾ ਹੈ, ਰਾਜ ਦਰਬਾਰ ਦਾ ਮਾਲਿਕ ਵੀ ਬੁੱਧ ਹੈ, ਉਹ ਵੀ ਉੱਚ ਦਾ ਹੈ। ਮਤਲਬ ਜਿੱਤੇਗਾ ਲਾਭ, ਲਾਭ ਚ ਲਾਭ ਗਿਆਰ੍ਹਵੇਂ ਖਾਨਾ ਹੁੰਦਾ ਲਾਭ ਦਾ। ਲਾਭ ਘਰ ਦੇ ਵਿੱਚ ਗ੍ਰਹਿ ਕੋਈ ਵੀ ਬੈਠ ਜਾਵੇ, ਉਹ ਖਰਾਬ ਵੀ ਗ੍ਰਹਿ ਹੋਏਗਾ ਨਾ, ਉਹ ਤੁਹਾਨੂੰ ਖਰਾਬ ਤੇ ਕਰੇਗਾ, ਕੋਈ ਖਰਾਬ ਹੈ, ਲੇਕਿਨ ਤੁਹਾਨੂੰ ਬਚਾਅ ਕਰੇਗਾ, ਤੁਹਾਨੂੰ ਫਾਇਦਾ ਕਰੇਗਾ। ਕੋਈ ਲਾਭ ਚ ਬਹਿ ਗਿਆ।
ਲਾਭ ਚ ਪੈ ਗਿਆ ਤੇ ਉਸ ਚੀਜ਼ ਦਾ ਲਾਭ ਹੁਣ ਮਿਲੇਗਾ।
ਉਹ ਲਾਭ ਮਿਲੇਗਾ। ਰਾਜ ਦਰਬਾਰ ਦਾ ਮਾਲਿਕ ਵੀ ਹੈ, ਲਗਨ ਦਾ ਮਾਲਿਕ।
ਤੁਸੀਂ ਅਕਸਰ ਪੋਲੀਟੀਕਲ ਤੁਸੀਂ ਅਹ, ਭਵਿੱਖਬਾਣੀਆਂ ਕਰਦੇ ਹੋ ਤੇ ਕੀ ਤੁਹਾਨੂੰ ਉਸ ਤਰ੍ਹਾਂ ਵੀ ਲੋਕੀ ਲੈਂਦੇ ਆ ਆਪਣੇ ਜੀਵਨ ਕਾਲ ਦੀ ਭਵਿੱਖਬਾਣੀਆਂ ਕਰਨ ਲਈ ਵੀ ਤੁਹਾਨੂੰ ਕਹਿੰਦੇ ਆ?
ਹਮ। ਗੱਲ ਪਤਾ ਕੀ ਆਂਦੀ ਹੈ, ਇੰਨਾ ਮੈਂ ਕੋਈ ਜ਼ਿਆਦਾ ਧਿਆਨ ਵੀ ਨਹੀਂ ਕਰਦਾ, ਕੋਈ ਮੈਂ ਆਪਣਾ ਟਾਈਮ ਪਾਸ ਕਰਨਾ, ਕੋਈ ਕਹਿ ਦਿੰਦਾ ਤੇ ਮੈਂ ਕਰ ਦਿੰਦਾ, ਜੇ ਮੈਨੂੰ ਕੋਈ
ਹੁਣ ਤੁਹਾਡੀ ਖਬਰ ਲਗਾਉਣ ਤੋਂ ਬਾਅਦ ਸਾਨੂੰ ਬਾਅਦ ਕਾਫੀ ਫੋਨ ਆ ਜਾਂਦੇ ਆ ਕਿ ਸਾਡੀ ਵੀ ਟੇਵਾ ਦਿਖਾ ਦਿਓ, ਸਾਡੀ ਵੀ ਕੁੰਡਲੀ ਦਿਖਾ ਦਿਓ।
ਉਹ ਮਤਲਬ ਕੋਈ ਆਣੇਗਾ ਤੇ ਦੇਖ ਲਾਂਗੇ, ਕੋਈ ਫਰਕ ਪੈਂਦਾ ਉਹਦੇ 'ਚ, ਬਸ ਠੀਕ ਹੈ। ਮਤਲਬ ਕੋਈ ਮਤਲਬ ਮੈਨੂੰ ਕੋਈ ਉਹ ਉਹ ਕਹਿੰਦੇ ਨੇ ਕਿ ਮਰੂ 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 ਨਹੀਂ ਕਿ ਯਾਰ ਉਹ ਉਹ ਨਹੀਂ, ਠੀਕ ਹੈ, ਜੋ ਮਤਲਬ ਠੀਕ ਹੈ, ਰੋਟੀ ਖਾ ਰਹੇ ਹਾਂ, ਸ਼ੁਕਰ ਹੈ ਰੱਬ ਦਾ, ਜੀ ਰਹੇ ਹਾਂ ਮਜ਼ੇ ਨਾਲ।
ਤੁਸੀਂ ਸ਼ੌਕੀਆ ਤੌਰ ਤੇ ਕਰਦੇ ਹੋ ਤਾਂ ਤੁਹਾਡਾ ਪ੍ਰੋਫੈਸ਼ਨ ਕੀ ਰਿਹਾ?
ਆ ਬਸ ਸ਼ੌਂਕ ਹੈ।
ਹੁਣ ਤਾਂ ਤੁਸੀਂ ਚਲੋ ਰਿਟਾਇਰਮੈਂਟ।
ਪ੍ਰੋਫੈਸ਼ਨ ਤੇ ਮੈਂ ਨੌਕਰੀ ਕਰਦਾ ਸੀ ਨਾ।
ਹਾਂਜੀ।
ਮੈਂ ਇਕਤਾਲੀ ਸਾਲ ਨੌਕਰੀ ਕੀਤੀ ਹੈ government of India the.
Government of India, ਕਿਹੜੇ ਡਿਪਾਰਟਮੈਂਟ 'ਚ ਕੀਤੀ ਤੁਸੀਂ?
Civil register department.
ਠੀਕ ਹੈ ਜੀ।
ਹਾਂ, ਮੈਂ ਇਕਤਾਲੀ ਸਾਲ ਨੌਕਰੀ ਕੀਤੀ ਹੈ ਤੇ ਮੇਰਾ ਇੱਕ ਖਾਨਦਾਨੀ ਪੇਸ਼ਾ ਸੀ ਹੈ।
ਅੱਛਾ ਜੀ।
ਇਹ ਕਿਤਾਬਾਂ ਕਤੂਬਾਂ ਮੇਰੇ ਕੋਲ ਹੱਥ ਲੱਗ ਗਈਆਂ ਤੇ ਮਤਲਬ ਉਹ ਮੈਂ ਪੜ੍ਹ ਪੜ੍ਹਦਾ ਰਹਿੰਦਾ, ਕਰਦਾ ਰਹਿੰਦਾ, ਮਤਲਬ ਜਿੰਨਾ ਮੈਂ ਵਿਹਲੇ ਬੈਠਣ ਕੋ ਚੰਗਾ ਕੋਈ ਨਾ ਕੋਈ ਪੜ੍ਹਦੇ ਰਹੋ, ਉਹ ਪੜ੍ਹਦੇ ਰਹਿੰਦਾ, ਕੋਈ ਨਾ ਕੋਈ ਨੌਲੇਜ, ਕੋਈ ਨਾ ਕੋਈ ਚੀਜ਼ਾਂ ਦਿਮਾਗ 'ਚ ਆਉਂਦੀਆਂ ਰਹਿੰਦੀਆਂ।
ਤੇ ਦੇਖੋ ਜੀ ਦਰਸ਼ਕੋ, ਕਿੰਨੀ ਵਧੀਆ ਗੱਲ ਹੈਗੀ ਹੈ, ਪੜ੍ਹਦੇ ਪੜ੍ਹਦੇ ਨੌਲੇਜ ਇੰਨੀ ਆ ਗਈ ਤੇ ਅੱਜ ਪੂਰੇ ਦੁਨੀਆ ਦੇ ਵਿੱਚ ਭਵਿੱਖਬਾਣੀਆਂ ਕਰ ਰਹੇ ਆ। ਕਿਤਾਬਾਂ ਜਿਹੜੀਆਂ ਇਹ ਗਿਆਨ ਦਾ ਭੰਡਾਰ ਹੈਗਾ, ਇਹਨਾਂ ਨੂੰ ਜ਼ਰੂਰ ਆਪਣੇ ਸੰਜੋ ਕੇ ਰੱਖਣਾ ਚਾਹੀਦਾ, ਇਹਨਾਂ ਨੂੰ ਪੜ੍ਹਨਾ ਚਾਹੀਦਾ। ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਆਈ ਹੈ panditji, ਜੋ ਕਿ ਪ੍ਰੋਫੈਸ਼ਨ ਨਹੀਂ ਹੈ, ਇਹਨਾਂ ਦਾ ਸ਼ੌਂਕ ਸੀ ਤੇ ਪੜ੍ਹਦੇ ਪੜ੍ਹਦੇ ਅੱਜ ਇੰਨੇ ਮਾਹਿਰ ਹੋ ਗਏ ਆ ਕਿ ਹਰ ਇਲੈਕਸ਼ਨ ਦੇ ਵਿੱਚ ਭਵਿੱਖਬਾਣੀ ਕਰਦੇ ਤੇ ਭਵਿੱਖਬਾਣੀ ਇਹਨਾਂ ਦੀ ਸੱਚ ਹੋ ਜਾਂਦੀ ਹੈ। ਤੇ ਇਹਨਾਂ ਦੀ ਭਵਿੱਖਬਾਣੀ ਸੱਚ ਹੋਣ ਦੇ ਵਿੱਚ Live Bharat ਬਾਰ-ਬਾਰ ਇਹਨਾਂ ਦੀ ਖਬਰ ਕਰਨ ਇਸੇ ਕਰਕੇ ਆਉਂਦਾ ਹੈ ਕਿਉਂਕਿ ਇਹਨਾਂ ਦੀ ਭਵਿੱਖਬਾਣੀ 'ਚ ਕਿਤੇ ਨਾ ਕਿਤੇ ਦਮ ਜ਼ਰੂਰ ਹੁੰਦਾ ਹੈ।